ਪਟਿਆਲਾ ਰੋਡ ਤੇ ਸੁਨਾਮ ਦੇ ਬਿਸ਼ਨਪੁਰਾ ਗਾਂਵ 'ਚ ਦੁਪਹਿਰ ਦੀ ਰੋਟੀ ਖਾਂਦੇ ਸਮੇਂ ਚਾਰ ਮਨਰੇਗਾ ਮਜ਼ਦੂਰਾਂ ਦੀ ਜਾਨ ਬੀਤੇ ਦਿਨੀ ਚਲੀ ਗਈ ਸੀ। ਘਟਨਾ ਦੇ 5 ਦਿਨ ਬਾਅਦ ਵੀ ਮਜ਼ਦੂਰ ਪਰਿਵਾਰਾਂ ਨੂੰ ਉਹਨਾਂ ਦੀਆਂ ਮੰਗਾਂ ਮੁਤਾਬਕ ਇਨਸਾਫ ਨਹੀਂ ਮਿਲ ਰਿਹਾ, ਜਿਸ ਦੇ ਚੱਲਦਿਆਂ ਹੁਣ ਕਿਸਾਨ ਮਜ਼ਦੂਰ ਸੰਗਠਨਾਂ ਨੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਨਿਵਾਸ ਸਥਾਨ ਦੇ ਬਾਹਰ ਪੱਕਾ ਮੋਰਚਾ ਲਗਾ ਦਿੱਤਾ ਹੈ। ਦੱਸ ਦਈਏ ਕਿ ਪਟਿਆਲਾ ਰੋਡ ਤੇ ਟ੍ਰੈਫਿਕ ਦੀ ਵਿਗੜਦੀ ਵਿਵਸਥਾ ਨੂੰ ਲੈ ਕੇ ਪੁਲਿਸ ਅਤੇ ਪਿੰਡ ਵਾਲਿਆਂ ਦਰਮਿਆਨ ਸੋਮਵਾਰ ਨੂੰ ਕਾਫੀ ਤਣਾਤਣੀ ਦਾ ਮਾਹੌਲ ਵੀ ਬਣਿਆ ਸੀ।
ਧਰਨਾ ਪਹਿਲਾਂ 4 ਦਿਨ ਬਿਸ਼ਨਪੁਰਾ ਦੇ ਅੱਡੇ ਤੇ ਉੱਥੇ ਚੱਲੇ ਜੀ, ਕਿਉਂਕਿ ਚਾਰ ਮਜ਼ਦੂਰਾਂ ਦੀ ਅੱਜ ਪੰਜਵਾਂ ਦਿਨ ਹੈ ਕਿ ਟਰੱਕ ਕੁਚਲ ਕੇ ਚਲਿਆ ਗਿਆ। ਉਹਨਾਂ ਤੇ ਇਹ ਸਰਕਾਰ ਇੱਕ ਸਾਡਾ ਜਿਵੇਂ ਇਹਨਾਂ ਨੂੰ ਉਹ ਹੁੰਦਾ ਕਿ ਨਾ ਕੁੱਤੇ ਬਿੱਲਿਆਂ ਵਾਲਾ ਵੀ ਉਹਨਾਂ ਦਾ ਉਹ ਨਹੀਂ ਕੀਤਾ ਇਹਨਾਂ ਨੇ, ਕਿਉਂਕਿ ਬਿਨਾਂ ਸ਼ਰਤ ਇਹਨਾਂ ਨੂੰ ਪਹੁੰਚਣਾ ਚਾਹੀਦਾ ਸੀ ਉੱਥੇ, ਜਿੱਥੇ ਉਹ ਮਜ਼ਦੂਰ ਮਰੇ ਨੇ ਉੱਥੇ ਸਰਕਾਰ ਇਹ ਪਹੁੰਚੀ ਨਹੀਂ, ਕਿਉਂਕਿ ਆ ਪ੍ਰਸ਼ਾਸਨ ਹੈ, ਇਹ ਵਿੱਚ ਵਿਚਾਲੇ ਫਿਰੀ ਜਾਂਦਾ ਹੈ। ਨਾਲੇ ਪ੍ਰਸ਼ਾਸਨ ਦੀ ਇਹ ਗੱਲ ਨਹੀਂ ਹੈਗੀ ਵੀ ਪ੍ਰਸ਼ਾਸਨ ਦੇ ਵਿੱਚ ਫਿਰੀ ਜਾਵੇ, ਪ੍ਰਸ਼ਾਸਨ ਨੇ ਲੋਕਾਂ ਦੇ ਕੰਮ ਦੇਖਣੇ ਹੁੰਦੇ ਨੇ, ਇਹ ਨਹੀਂ ਮੰਤਰੀਆਂ ਦਾ ਕੰਮ ਆ, ਉਹਨਾਂ ਨੇ ਆਪਦੇ ਕੰਮ ਨਜਿੱਠਣੇ ਹੁੰਦੇ ਨੇ। ਇੱਥੇ ਆ ਕੇ ਲੋਕਾਂ ਦੇ ਵਿੱਚ ਮੰਤਰੀ ਦਾ ਹੱਕ ਬਣਦਾ ਸੀ, ਉਹਨਾਂ ਨੇ ਉੱਥੇ ਪਹੁੰਚਣਾ ਸੀ, ਜਾਂ ਇੱਥੇ ਪਹੁੰਚ ਕੇ ਇਹ ਲੋਕਾਂ ਨੂੰ ਵਿਸ਼ਵਾਸ ਦਿਵਾਉਣ, ਜੋ ਇਹਨਾਂ ਦਾ ਬਣਦਾ ਮੁਆਵਜ਼ਾ ਹੈ ਉਹ ਮੁਆਵਜ਼ਾ ਦਿੱਤਾ ਜਾਵੇ। ਅਸੀਂ ਕੋਈ ਜ਼ਿਆਦਾ ਮੁਆਵਜ਼ਾ ਨਹੀਂ ਮੰਗਿਆ, ਕੋਈ ਕਰੋੜ ਨਹੀਂ ਮੰਗਿਆ, ਦੋ ਨਹੀਂ ਮੰਗਿਆ, ਸਿਰਫ 10 ਲੱਖ ਰੁਪਈਆ ਮੁਆਵਜ਼ਾ ਮੰਗਿਆ। ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ, 5 ਮਰਲਿਆਂ ਦਾ ਪਲਾਟ, ਇਹ ਬਾਕੀ ਉਹਨਾਂ ਦੇ ਜਿਹੜੇ ਘਰੇਲੂ ਕੋਈ ਥੋੜ੍ਹੇ ਬਹੁਤੇ ਕਰਜ਼ੇ ਨੇ ਉਹ ਮਾਫ ਕੀਤੇ ਜਾਣ। ਇਹ ਜਿਹੜਾ ਧਰਨਾ ਹੈ ਇਹ ਓਨਾ ਚਿਰ ਚੱਲੂ ਜਿੰਨਾ ਚਿਰ ਇਹ ਪ੍ਰਾਪਤੀਆਂ ਨਹੀਂ ਹੁੰਦੀਆਂ। ਇੱਥੇ ਦੀ ਸਰਕਾਰ ਇਹ ਦਿਲ ਚੋਂ ਕੱਢ ਦੇ ਵੀ ਅਸੀਂ ਪ੍ਰਸ਼ਾਸਨ ਨੂੰ ਲਾ ਕੇ ਇਹਨਾਂ ਨੂੰ ਕੋਈ ਉਹ ਕਰ ਦਾਂਗੇ, ਉਹ ਟਸ ਤੋਂ ਮਸ ਨਹੀਂ ਹੋਣਾ।
ਉਧਰ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਮ੍ਰਿਤਕ ਪਰਿਵਾਰਾਂ ਨਾਲ ਦੁੱਖ ਦਾ ਇਜ਼ਹਾਰ ਕਰਨ ਤੋਂ ਬਾਅਦ ਪਰਿਵਾਰਾਂ ਦੀ ਆਰਥਿਕ ਸਹਾਇਤਾ ਕਰਨ ਦੀ ਗੱਲ ਕਹੀ।
ਮੈਂ ਸਮਝਦਾ ਕਿ ਬਹੁਤ ਅਨਫੋਰਚੂਨੇਟ ਘਟਨਾ ਅੱਜ ਤੋਂ 4 ਦਿਨ ਪਹਿਲਾਂ ਹੋਈ ਸੀਗੀ, ਜਦ ਚਾਰ ਸਾਥੀ ਗਰੀਬ ਪਰਿਵਾਰਾਂ ਦੇ ਮੈਂਬਰ ਨਰੇਗਾ ਦੇ ਤਹਿਤ ਆਪਦੀ ਦਿਹਾੜੀ ਮਜ਼ਦੂਰੀ ਕਰ ਰਹੇ ਸੀਗੇ। ਇੱਕ ਐਕਸੀਡੈਂਟ ਹੋਇਆ, ਹਾਦਸਾ ਹੋਇਆ, ਟਰੱਕ ਉਹਨਾਂ ਦੇ ਉੱਪਰ ਦੀ ਚੜ੍ਹ ਕੇ ਚਾਰਾਂ ਦੀ ਮੌਕੇ ਤੇ ਡੈਥ ਹੋ ਗਈ ਹੈ। ਉਹਨਾਂ ਦੇ ਨਾਲ ਦੁੱਖ ਸਾਂਝਾ ਅੱਜ ਕਰਕੇ ਆਇਆ। ਸਰਕਾਰ ਉਹਨਾਂ ਦੇ ਨਾਲ ਚਾਹੇ ਕਿਸੇ ਵੀ ਵਿਅਕਤੀ ਦੇ ਜਾਨ ਜਾਣ ਦਾ ਘਾਟਾ ਤਾਂ ਲੱਖਾਂ ਕੀ ਕਰੋੜਾਂ ਰੁਪਏ ਦੇ ਵਿੱਚ ਵੀ ਪੂਰਾ ਕੋਈ ਵੀ ਸਰਕਾਰ ਨਹੀਂ ਕਰ ਸਕਦੀ ਹੈਗੀ, ਪਰ ਅੱਜ ਉਹਨਾਂ ਨਾਲ ਦੁੱਖ ਵੰਡਾ ਕੇ ਆਇਆ ਔਰ ਆਰਥਿਕ ਮਦਦ ਹੈ ਜਿਹੜੀ ਉਹਨਾਂ ਨੂੰ ਸਰਕਾਰ ਵੱਲੋਂ ਉਹ ਦਿੱਤੀ ਜਾ ਰਹੀ ਹੈ। ਸਰਕਾਰ ਉਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਖੜੀ ਹੈ।
ਸੋ ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਇਹ ਮਾਮਲਾ ਕਿੱਥੇ ਜਾ ਕੇ ਹੱਲ ਹੁੰਦਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।